ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani. ਮੈਂ ਇਸ ਵਕਤ ਰਮਦਾਸ ਦੇ ਕੋਲ ਪਿੰਡ ਪੈਂਦਾ ਮਾਛੀਵਾੜਾ ਔਰ ਬਲਵੰਤ ਸਿੰਘ ਹੁਣਾਂ ਦੇ ਘਰ ਆ। ਘਰ ਦਾ ਮੰਜ਼ਰ ਇੰਨਾ ਖਤਰਨਾਕ ਹੈ, ਇਹ ਉਜਾੜਾ ਜਿਹੜਾ ਪਾ ਕੇ ਗਿਆ ਪੰਜਾਬ ਨੂੰ, ਉਹਦੀਆਂ ਤਸਵੀਰਾਂ ਨੇ। ਇਹ ਜਿਸ ਡਰਾਇੰਗ ਰੂਮ ਤੇ ਮੈਂ ਬੈਠਾ, ਇਹਨਾਂ ਦਾ ਟੇਬਲ ਇੰਨਾ ਸੋਹਣਾ, ਇਹਨਾਂ ਦੇ ਸੋਫੇ ਇੰਨੇ ਸੋਹਣੇ ਆ, ਪਰ ਸਭ ਕੁਝ ਤਬਾਹ ਹੋ ਗਿਆ। ਕਹਿੰਦੇ ਹਲੇ ਤਾਂ ਚਾਅ ਵੀ ਨਹੀਂ ਸੀ ਲੱਥਾ। ਇਹ ਦੋਹੇ ਭੈਣਾਂ ਇਸ ਘਰ ਦੀਆਂ ਨੋਹਾਂ ਨੇ ਜਿਹੜੀਆਂ ਸਮਾਨ ਸਾਂਭਣ ਲਈ ਆਈਆਂ। ਪਰਿਵਾਰ ਤੇ ਬੱਚੇ ਦੂਰ ਭੇਜੇ ਸੀ, ਵਾਪਸ ਲਿਆਂਦੇ ਆ, ਪਰ ਇਹ ਤਬਾਹੀ ਇੰਨੀ ਜ਼ਿਆਦਾ ਹੈ ਕਿ ਦੇਖ ਕੇ ਆਪ ਨੂੰ ਹੌਲ ਪੈਣੇ ਸ਼ੁਰੂ ਹੋ ਜਾਂਦੇ ਵੀ ਕਿੱਦਾਂ ਸੰਭਾਲਣਗੇ। ਅੱਛਾ, ਇਹਨਾਂ ਨੂੰ ਆਹ ਸਮਾਨ ਨੂੰ ਲਿਆਂਦੇ ਹੋਏ ਕਿੰਨਾ ਚਿਰ ਹੋਇਆ ਸੀ?
ਜੀ, ਇਹਨਾਂ ਸਮਾਨ ਨੂੰ ਦੋ ਹਜ਼ਾਰ ਉੱਨੀ ਵਿੱਚ ਲਿਆਂਦਾ ਸੀਗਾ। ਇਹਨਾਂ ਨੂੰ ਚਾਰ ਪੰਜ ਸਾਲ ਹੀ ਅਜੇ ਹੋਏ ਲਿਆਂਦੇ ਨੂੰ।
ਇਹ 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 ਪੇਕਿਆਂ ਵੱਲੋਂ ਆਇਆ ਸੀ?
ਹਾਂਜੀ, ਪੇਕਿਆਂ ਵੱਲੋਂ, ਵੱਡੀ ਭੈਣ ਦੇ ਪੇਕਿਆਂ ਵੱਲੋਂ ਆਇਆ ਸੀਗਾ।
ਤੁਹਾਡੇ ਪੇਕਿਆਂ ਵੱਲੋਂ?
ਹਾਂਜੀ।
ਹਾਂਜੀ।
ਇਹ ਪਹਿਲਾਂ ਪੰਦਰਾਂ ਸਾਲ ਤੋਂ ਵਿਆਹ ਵਿਆਹ ਨੂੰ ਹੋ ਗਿਆ ਜੇ ਨਹੀਂ ਸੀ ਉਦੋਂ, ਤੇ ਮੁੜ ਕੇ ਇਹਨਾਂ ਨੇ ਹੁਣ ਜੇ ਦਿੱਤਾ ਵੀ ਚੱਲ ਘਰ ਘੁਰ ਬਣ ਜਾਂਦਾ।
ਤੇ ਉਹ
ਆਹ ਘਰ ਹੀ ਮਸਾਂ ਬਣਾਇਆ ਸੀ। ਪਹਿਲਾਂ ਥੱਲੇ ਬਣਿਆ, ਫਿਰ ਉੱਤੇ ਬਣਾਇਆ, ਤੇ ਹੁਣ ਇਹਦੀਆਂ ਵੀ ਤੇੜਾਂ ਪਾਟ ਗਈਆਂ। ਵੇਖੋ ਇੱਧਰ ਨੂੰ ਪਿੱਛੇ ਜਿਹੜੀਆਂ ਉਹਨਾਂ ਦੀਆਂ ਨੀਹਾਂ ਵੀ ਐਂ ਬਹਿ ਗਈਆਂ ਸਾਰੀਆਂ। ਘਰ 'ਚ ਰਹਿਣ ਦਾ ਹੀ ਨਹੀਂ ਕੋਈ ਰਿਹਾ ਹਾਲਾਤ ਹੁਣ, ਨਾ ਕੋਈ ਸਮਾਨ ਦਾ ਰਿਹਾ, ਨਾ ਕੋਈ ਆਪਣਾ ਰਿਹਾ।
ਆਹ ਤਾਂ ਤੁਹਾਡੇ ਪੇਕਿਆਂ ਵੱਲੋਂ ਦਿੱਤਾ ਹੋਇਆ ਬਹੁਤ ਸੋਹਣਾ।
ਹਾਂਜੀ। ਹਾਂਜੀ।
ਇਹ ਤੇ ਚਾਅ ਨਹੀਂ ਲੱਥਾ ਸਾਡਾ ਜੀ। ਇਹ ਆਪ ਸਾਂਭ ਸਾਂਭ ਰੱਖਦੇ ਰਹੀਦਾ, ਕਿਤੇ ਕੋਈ ਦਾਗ ਨਹੀਂ ਲੱਗਣ ਦੇਈਦਾ ਕਿਤੇ, ਤੇ ਹੁਣ ਵੇਖਣ ਨੂੰ ਨਹੀਂ ਜੀ ਕਰਦਾ।
ਤੁਸੀਂ ਤੁਸੀਂ ਇੱਥੇ ਸੀ ਜਦੋਂ ਪਾਣੀ ਆਇਆ? ਫਿਰ ਕਿੱਦਾਂ ਕਿੱਥੇ ਗਏ ਰਾਤ ਨੂੰ?
ਰਾਤ ਨੂੰ ਗੱਡੀ।
ਪਾਪਾ ਕਿੱਥੇ ਛੱਡ ਕੇ?
ਪਾਪਾ ਕਿੱਥੇ ਛੱਡ ਕੇ ਆਏ?
ਸਮਾਧੀ ਗੁਰਦੁਆਰੇ।
ਰਾਤ ਨੂੰ ਇੱਕਦਮ ਪਾਣੀ ਆਇਆ, ਕਿੱਦਾਂ ਹੋਇਆ, ਕੀ ਹੋਇਆ?
ਹਾਂਜੀ, ਅਹ ਰਾਤ ਸਾਰੀ ਰਾਤ ਤੁਸੀਂ ਬੰਨ੍ਹਦੇ ਰਹੇ, ਸਾਰੇ ਪਿੰਡ ਦੇ ਮੁੰਡੇ ਜਿਹੜੇ ਸੀ ਰਲ ਮਿਲ ਕੇ ਤੁਸੀਂ ਬੰਨ੍ਹਦੇ ਰਹੇ ਸੀਗੇ।
ਆਪ ਬੰਦ ਨਹੀਂ ਜਾ
ਹੂੰ।
ਜਿੱਥੋਂ ਤੁਸੀਂ ਬੰਨ੍ਹਦੇ ਰਹੇ ਉੱਥੋਂ ਤੇ ਟੁੱਟੀ ਨਹੀਂ, ਪਰ ਦੂਜੇ ਥਾਂ ਤੋਂ ਟੁੱਟ ਗਈ। ਉਹ ਦੋ ਤਿੰਨ ਸਾਲ ਕ- ਕਿੱਲਿਆਂ ਦਾ ਜਿਹੜਾ ਉਹ ਪਾੜ ਪੈ ਗਿਆ। ਤੜਕੇ ਪੰਜ ਕੁ ਵਜੇ ਪਾਣੀ ਆਇਆ ਵਾ।
ਤੇ ਫਿਰ ਤੁਸੀਂ ਅਹ, ਤੁਹਾਡੇ ਤੇ ਚੁਬਾਰਾ ਵੀ ਸੀਗਾ, ਸਮਾਨ ਉੱਪਰ ਚੜਨ ਦਾ ਵੀ ਟਾਈਮ ਨਹੀਂ ਲੱਗਾ।
ਫਿਰ ਜਦੋਂ ਇਹ ਰਾਤ ਤੁਸੀਂ ਤੇ ਰਹੇ ਨਾ, ਆਂਦੇ ਬੰਨ ਵੱਜ ਜਾਣਾ ਵਾ, ਤੇ ਫਿਰ ਨਹੀਂ ਵੱਜਾ। ਜਦੋਂ ਫਿਰ ਜ਼ਿਆਦਾ ਹੀ ਜ਼ੋਰ ਹੋਇਆ ਨਾ, ਜਦੋਂ ਟੁੱਟ ਗਈ, ਤੁਸੀਂ ਫਿਰ ਭੱਜੇ ਸਾਰੇ, ਸਾਰੇ ਪਿੰਡ 'ਚ ਰੌਲਾ ਪਾਇਆ, ਨਾਲੇ ਉਦਾਂ ਆਪ ਭੱਜੇ ਘਰ ਨੂੰ। ਆਪਣੀ ਮਹਾਂ ਜਾਨ ਹੀ ਬਚਾਈ ਅਸੀਂ ਆਪਣੀ ਵੀਰ ਜੀ, ਜਾਨ ਬਚਾ ਕੇ ਭੱਜਣ ਵਾਲੀ ਗੱਲ। ਗੱਡੀ ਸਾਡੇ ਕੋਲ ਚੱਲ ਹੈਗੀ ਸੀ, ਉਹਦੇ ਤੇ ਅਸੀਂ ਆਪਣੇ ਬੱਚੇ ਲੱਦ ਕੇ ਤੇ ਆਪਣੇ ਮਹਾਂ ਬਾਬੇ ਬੁੱਢੇ ਸਾਹਿਬ ਸਮਾਧ ਗਏ। ਬਸ ਇੰਨਾ ਸ਼ੁਕਰ ਹੈ ਜਿਹੜੀ ਜਾਨ ਹੀ ਆਪਣੀ ਬਚਾਈ ਮਾਂ।
ਕੱਪੜੇ ਲੀੜੇ ਸਾਰਾ ਕੁਝ ਤਬਾਹ ਹੋ ਗਿਆ ਤੁਹਾਡਾ ਤਾਂ।
ਸਾਰਾ ਕੁਝ, ਕੋਈ ਸੂਈ ਜਿੰਨੀ ਚੀਜ਼ ਨਹੀਂ ਚੁੱਕੀ ਗਈ ਕਿ ਇੰਨਾ ਕਿ ਆਪਾਂ ਆਪਣੀ ਜਾਨ ਹੀ ਬਚੀ ਜਿਹੜੀ ਇਹਨੇ, ਚਲੋ ਇਹੋ ਹੀ ਜਾਨ ਹੈ ਤੇ ਚਲੋ ਆਪਣਾ ਸਮਾਨ ਤੇ ਚੱਲ
ਮੈਂ ਦੇਖਿਆ ਉਹ ਛੋਟੇ ਛੋਟੇ ਬੂਟ ਤੁਹਾਡੇ ਬੱਚਿਆਂ ਦੇ ਬਾਹਰ ਉਹ ਖਰਾਬ ਹੋਏ ਹੋਏ।
ਸਾਰਾ ਕੁਝ ਬਾਹਰ, ਕੋਈ ਸੂਈ ਜਿੰਨੀ ਚੀਜ਼ ਨਹੀਂ ਚੁੱਕੀ।
ਹਾਂਜੀ, ਸਭ ਕੁ ਅਸੀਂ ਇਹਨਾਂ ਬੱਚਿਆਂ ਦੇ ਬੂਟ ਜਿਹੜੇ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਦੇ ਸਾਰੀਆਂ ਨਿਸ਼ਾਨੀਆਂ ਸਾਂਭੀਆਂ ਹੋਈਆਂ ਸੀ, ਜਿਹੜੀਆਂ ਅੱਜ ਰੁੱਲ ਗਈਆਂ, ਸਭ ਕੁਛ ਕੁਛ ਨਹੀਂ ਬਚਿਆ ਹੈਗਾ।
ਨਿੱਕੇ ਨਿੱਕੇ ਸਾਰੇ ਨਿੱਕਾ ਮੋਟਾ ਨਿੱਕਾ ਮੋਟਾ ਸਭ ਕੁਝ।
ਇਹਨਾਂ ਦੇ ਇੱਕ ਮਹੀਨੇ ਤੋਂ ਲੈ ਕੇ ਇੱਕ ਸ- ਹੁਣ ਤੱਕ ਦੇ ਦਸ ਸਾਲ ਦੀ ਹੋ ਗਈ, ਸਾਰੇ ਕੱਪੜੇ ਹੀ ਸਾਂਭ ਸਾਂਭ ਰੱਖਦੇ ਸੀ ਕਿਵੇਂ ਵੱਡੇ ਹੋਣਗੇ, ਇਹਨਾਂ ਨੂੰ ਵਿਖਾਵਾਂਗੇ। ਪਰ ਰੱਬ ਨੇ ਇਹੋ ਜਿਹੀ ਮਾਰ ਮਾਰੀ ਕਿ ਹੁਣ ਅਸੀਂ ਉੱਠਣ ਜੋਗੇ ਨਹੀਂ ਰਹਿ ਗਏ।
ਪੈਲੀਆਂ ਵੀ ਪੈਲੀਆਂ ਵੀ ਖਰਾਬ ਹੋ।
ਆਪਣੀ ਪੈਲੀ ਦੀ ਵੀ ਸਭ ਕੋਈ ਠੇਕੇ ਤੇ ਲਈਆਂ ਵੀ, ਉਹ ਠੇਕਾ ਪਹਿਲਾਂ ਦੇ ਦਿੱਤਾ ਵਾ, ਉਹਦੀ ਵੀ ਦਵਾਈ, ਆਪਣੇ ਘਰ ਵਾਲੀ ਜਿਹੜੀ ਉਹਦੀ ਵੀ ਦਵਾਈ, ਕੋਈ ਨਹੀਂ ਬਚਿਆ ਵੀਰ ਜੀ, ਕੋਈ ਚੀਜ਼ ਨਹੀਂ ਬਚੀ ਸਾਨੂੰ, ਕੋਈ ਦੀਦਾ ਹੀ ਨਹੀਂ ਗਾੜੀ ਤੇ। ਉੱਥੇ ਰੋ ਰਾ ਕੇ ਇੱਥੋਂ ਹੀ ਰੋ ਰਾ ਕੇ ਚਲ ਜਾਂਦੇ, ਭਾਵੇਂ ਘਰ ਰਹਿਣ ਵਾਸਤੇ ਵੀ ਨਹੀਂ ਜਗ੍ਹਾ ਹੈਗੀ ਹੁਣ ਤੇ। ਵੀ ਘਰ ਆ ਜਾਣਾ ਇੱਕ ਤਾਂ ਹੁੰਦਾ ਨਾ ਸਫਾਈ ਕਰ ਲਾਂਗੇ ਤੇ ਘਰ ਰਵਾਂਗੇ, ਉਹ ਸਾਰਾ ਹੀ ਪਾਟਾ ਘਰ ਸਾਰੇ ਬਣੇ ਹੋਏ। ਕੋਈ ਇੱਥੇ ਰਹਿਣ ਦੀ ਉਮੀਦ ਵੀ ਹੈ ਨਹੀਂ। ਥੱਲੇ ਜਿਹੜਾ ਵਾ ਜੇ ਪੈਰ ਜਿੱਥੇ ਰੱਖੀਏ ਉੱਥੇ ਪੈਰ ਖੁੱਭ ਜਾਂਦਾ, ਕੋਈ ਰਹਿਣ ਦੀ ਉਮੀਦ ਹੀ ਹੈ ਨਹੀਂ ਇੱਥੇ ਮਾਸਾ ਜਿੰਨੀ ਵੀ। ਘਰ ਹੀ ਬਰਬਾਦ ਹੋ ਗਿਆ, ਐਡਾ ਸੋਹਣਾ ਇੰਨੀ ਰੀਝਾਂ ਨਾਲ ਬਣਾਇਆ ਸੀ। ਸਾਡੇ ਸੱਸ ਸਹੁਰੇ ਨੇ ਕਦੇ ਇੰਨੀਆਂ ਮਿਹਨਤਾਂ ਕਰ ਕਰਕੇ ਮਜ਼ਦੂਰੀਆਂ, ਤੇ ਕੁਛ ਨਹੀਂ ਬਚਿਆ ਵੀਰ ਜੀ, ਕੁਛ।
ਇਹ ਘਰ ਤੁਸੀਂ ਦੇਖੋ, ਇਹਦਾ ਕੋਨਾ ਕੋਨਾ ਜਿਹੜਾ ਹੈ ਨਾ ਆਪ ਮੁਹਾਰੇ ਬੋਲਦਾ ਪਿਆ, ਕਿਉਂਕਿ ਮਿਹਨਤ ਦੇ ਨਾਲ ਬਣਾਏ ਹੋਏ ਘਰ ਆ ਹੁਣ ਨੀਆਂ ਦੇ ਵਿੱਚ ਤਰੇੜਾਂ ਤੱਕ ਆ ਗਈਆਂ, ਆਸੇ-ਪਾਸੇ ਪੈਰ ਰੱਖਣ ਨੂੰ ਵੀ ਡਰ ਲੱਗਦਾ। ਔਰ ਇਹ ਮਾਛੀਵਾੜਾ ਪਿੰਡ ਹੈ। ਤੁਸੀਂ ਮਦਦਾਂ ਤਾਂ ਆਪਾਂ ਸਾਰੇ ਕਰਦੇ ਹਾਂ, ਪਰ ਇਦਾਂ ਦੇ ਲੋਕਾਂ ਦੇ ਮੁੜ ਵਸੇਬਿਆਂ ਦੇ ਲਈ ਮਦਦ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਨੁਕਸਾਨ ਤੋਂ ਬਾਅਦ ਹੁਣ ਵਸਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਹਿਲਾਂ ਬਹੁਤ ਸਾਰੇ ਮਦਦ ਲਈ ਅੱਗੇ ਆ ਰਹੇ ਸੀਗੇ। ਆ ਦੂਸਰਾ ਕਮਰਾ ਹੈ, ਡਰਾਇੰਗ ਰੂਮ ਕਿੰਨਾ ਸੋਹਣਾ ਸਜਾਇਆ ਸੀ, ਪਰ ਇੱਥੇ ਬੈੱਡ ਤੁਸੀਂ ਦੇਖੋ, ਬੈੱਡ ਤੱਕ ਪਾੜ ਗਏ, ਪਾਣੀ ਭਰ ਗਿਆ। ਕੱਲੀ ਕੱਲੀ ਚੀਜ਼ ਲੈਣੀ, ਚਾਹੇ ਉਹ ਕਿੱਦਾਂ ਵੀ ਤਕੜਾ ਹੋਵੇ ਨਾ, ਬਹੁਤ ਔਖੀ ਹੋ ਜਾਂਦੀ ਆ। ਪਰ ਜਿਨ੍ਹਾਂ ਦਾ ਸਾਰਾ ਹੀ ਲੁੱਟਿਆ ਜਾਵੇ, ਉਹਨਾਂ ਦੀਆਂ ਇਹ ਚੀਜ਼ਾਂ ਕਿਵੇਂ ਲੈ ਜਾਣਗੇ? ਮੈਂ ਆਫ the record ਵੀ ਇਹਨਾਂ ਨਾਲ ਗੱਲ ਕਰਦਾ ਸੀਗਾ ਵੀ ਘਰ ਦਾ ਇੱਕ ਛੋਟਾ ਜਿਹੀ ਛੋਟੀ ਜਿਹੀ ਚੀਜ਼ ਦੇ ਲਈ ਵੀ ਨਾ ਜੇਕਰ ਗਵਾਚ ਜਾਵੇ ਤੇ ਔਰਤਾਂ ਬਹੁਤ ਕੁਝ ਕਰਦੀਆਂ। ਤੁਸੀਂ ਦੇਖੋ, ਨਾ ਪਾਉਣ ਵਾਲੇ ਕੱਪੜੇ ਬਚੇ ਤੇ ਨਾ ਹੀ ਸਰਦੀਆਂ ਅੱਗੋਂ ਆਉਣੀਆਂ ਤੇ ਉਹਨਾਂ ਦੇ ਕੱਪੜੇ ਬਚੇ, ਨਾ ਛੱਤਾਂ ਤੇ ਨਾ ਹੀ ਥੱਲੇ ਫਰਸ਼ਾਂ ਦਾ ਹਾਲ ਹੈ। ਫਿਲਹਾਲ ਇਹ ਤਸਵੀਰ ਤੁਹਾਨੂੰ ਇਹਨਾਂ ਦੇ ਹਰੇਕ ਪਿੰਡ ਦੀ ਮਿਲੇਗੀ ਕਿ ਜਿੱਥੇ ਸਭ ਕੁਝ ਇਦਾਂ ਦਾ ਆ। ਸਾਡਾ ਮਕਸਦ ਸਿਰਫ ਇੰਨਾ ਆ ਵੀ ਤੁਹਾਨੂੰ ਹਰ ਘਰ ਬਕਾਇਦਾ ਨਾਮ ਲੈ ਕੇ ਐਡਰੈਸ ਉੱਤੇ ਲਿਖ ਕੇ ਦੱਸਾਂਗੇ। ਜੇ ਤੁਸੀਂ ਮਦਦ ਕਰਨੀ ਹੈ ਤਾਂ ਜ਼ਰੂਰ ਕਰਿਓ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਰਿੰਕੂ ਦੇ ਨਾਲ ਮਾਛੀਵਾੜਾ ਪਿੰਡ ਤੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani. ਮੈਂ ਇਸ ਵਕਤ ਰਮਦਾਸ ਦੇ ਕੋਲ ਪਿੰਡ ਪੈਂਦਾ ਮਾਛੀਵਾੜਾ ਔਰ ਬਲਵੰਤ ਸਿੰਘ ਹੁਣਾਂ ਦੇ ਘਰ ਆ। ਘਰ ਦਾ ਮੰਜ਼ਰ ਇੰਨਾ ਖਤਰਨਾਕ ਹੈ, ਇਹ ਉਜਾੜਾ ਜਿਹੜਾ ਪਾ ਕੇ ਗਿਆ ਪੰਜਾਬ ਨੂੰ, ਉਹਦੀਆਂ ਤਸਵੀਰਾਂ ਨੇ। ਇਹ ਜਿਸ ਡਰਾਇੰਗ ਰੂਮ ਤੇ ਮੈਂ ਬੈਠਾ, ਇਹਨਾਂ ਦਾ ਟੇਬਲ ਇੰਨਾ ਸੋਹਣਾ, ਇਹਨਾਂ ਦੇ ਸੋਫੇ ਇੰਨੇ ਸੋਹਣੇ ਆ, ਪਰ ਸਭ ਕੁਝ ਤਬਾਹ ਹੋ ਗਿਆ। ਕਹਿੰਦੇ ਹਲੇ ਤਾਂ ਚਾਅ ਵੀ ਨਹੀਂ ਸੀ ਲੱਥਾ। ਇਹ ਦੋਹੇ ਭੈਣਾਂ ਇਸ ਘਰ ਦੀਆਂ ਨੋਹਾਂ ਨੇ ਜਿਹੜੀਆਂ ਸਮਾਨ ਸਾਂਭਣ ਲਈ ਆਈਆਂ। ਪਰਿਵਾਰ ਤੇ ਬੱਚੇ ਦੂਰ ਭੇਜੇ ਸੀ, ਵਾਪਸ ਲਿਆਂਦੇ ਆ, ਪਰ ਇਹ ਤਬਾਹੀ ਇੰਨੀ ਜ਼ਿਆਦਾ ਹੈ ਕਿ ਦੇਖ ਕੇ ਆਪ ਨੂੰ ਹੌਲ ਪੈਣੇ ਸ਼ੁਰੂ ਹੋ ਜਾਂਦੇ ਵੀ ਕਿੱਦਾਂ ਸੰਭਾਲਣਗੇ। ਅੱਛਾ, ਇਹਨਾਂ ਨੂੰ ਆਹ ਸਮਾਨ ਨੂੰ ਲਿਆਂਦੇ ਹੋਏ ਕਿੰਨਾ ਚਿਰ ਹੋਇਆ ਸੀ?
ਜੀ, ਇਹਨਾਂ ਸਮਾਨ ਨੂੰ ਦੋ ਹਜ਼ਾਰ ਉੱਨੀ ਵਿੱਚ ਲਿਆਂਦਾ ਸੀਗਾ। ਇਹਨਾਂ ਨੂੰ ਚਾਰ ਪੰਜ ਸਾਲ ਹੀ ਅਜੇ ਹੋਏ ਲਿਆਂਦੇ ਨੂੰ।
ਇਹ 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 ਪੇਕਿਆਂ ਵੱਲੋਂ ਆਇਆ ਸੀ?
ਹਾਂਜੀ, ਪੇਕਿਆਂ ਵੱਲੋਂ, ਵੱਡੀ ਭੈਣ ਦੇ ਪੇਕਿਆਂ ਵੱਲੋਂ ਆਇਆ ਸੀਗਾ।
ਤੁਹਾਡੇ ਪੇਕਿਆਂ ਵੱਲੋਂ?
ਹਾਂਜੀ।
ਹਾਂਜੀ।
ਤੇ ਉਹ
ਪਹਿਲਾਂ ਪੰਦਰਾਂ ਸਾਲ ਤੋਂ ਵਿਆਹ ਵਿਆਹ ਨੂੰ ਹੋ ਗਿਆ ਜੇ ਨਹੀਂ ਸੀ ਉਦੋਂ, ਤੇ ਮੁੜ ਕੇ ਇਹਨਾਂ ਨੇ ਹੁਣ ਜੇ ਦਿੱਤਾ ਵੀ ਚੱਲ ਘਰ ਘੁਰ ਬਣ ਜਾਂਦਾ। ਆਹ ਘਰ ਹੀ ਮਸਾਂ ਬਣਾਇਆ ਸੀ, ਪਹਿਲਾਂ ਥੱਲੇ ਬਣਿਆ, ਫਿਰ ਉੱਤੇ ਬਣਾਇਆ, ਤੇ ਹੁਣ ਇਹਦੀਆਂ ਵੀ ਤੇੜਾਂ ਪਾਟ ਗਈਆਂ। ਵੇਖੋ ਇੱਧਰ ਨੂੰ, ਪਿੱਛੇ ਜਿਹੜੀਆਂ ਉਹਨਾਂ ਦੀਆਂ ਨੀਹਾਂ ਵੀ ਐਂ ਬਹਿ ਗਈਆਂ ਸਾਰੀਆਂ। ਘਰ 'ਚ ਰਹਿਣ ਦਾ ਹੀ ਨਹੀਂ ਕੋਈ ਰਿਹਾ ਹਾਲਾਤ ਹੁਣ, ਨਾ ਕੋਈ ਸਮਾਨ ਦਾ ਰਿਹਾ, ਨਾ ਕੋਈ ਆਪਣਾ ਰਿਹਾ।
ਆਹ ਤਾਂ ਤੁਹਾਡੇ ਪੇਕਿਆਂ ਵੱਲੋਂ ਦਿੱਤਾ ਹੋਇਆ ਬਹੁਤ ਸੋਹਣਾ।
ਹਾਂਜੀ।
ਤੇ ਚਾਅ ਨਹੀਂ ਲੱਥਾ ਸਾਡਾ ਜੀ। ਇਹ ਆਪ ਸਾਂਭ ਸਾਂਭ ਰੱਖਦੇ ਰਹੀਦਾ, ਕਿਤੇ ਕੋਈ ਦਾਗ ਨਹੀਂ ਲੱਗਣ ਦੇਈਦਾ ਕਿਤੇ, ਤੇ ਹੁਣ ਵੇਖਣ ਨੂੰ ਨਹੀਂ ਜੀ ਕਰਦਾ।
ਤੁਸੀਂ ਤੁਸੀਂ ਇੱਥੇ ਸੀ ਜਦੋਂ ਪਾਣੀ ਆਇਆ? ਫਿਰ ਕਿੱਦਾਂ ਕਿੱਥੇ ਗਏ ਰਾਤ ਨੂੰ?
ਰਾਤ ਨੂੰ ਗੱਡੀ
ਪਾਪਾ ਕਿੱਥੇ ਛੱਡ ਕੇ?
ਪਾਪਾ ਕਿੱਥੇ ਛੱਡ ਕੇ ਆਏ?
ਸਮਾਧੀ ਗੁਰਦੁਆਰੇ।
ਰਾਤ ਨੂੰ ਇੱਕਦਮ ਪਾਣੀ ਆਇਆ, ਕਿੱਦਾਂ ਹੋਇਆ, ਕੀ ਹੋਇਆ?
ਹਾਂਜੀ, ਅਹ ਰਾਤ ਸਾਰੀ ਰਾਤ ਤੁਸੀਂ ਬੰਨ੍ਹਦੇ ਰਹੇ, ਸਾਰੇ ਪਿੰਡ ਦੇ ਮੁੰਡੇ ਜਿਹੜੇ ਸੀ ਰਲ ਮਿਲ ਕੇ ਤੁਸੀਂ ਬੰਨ੍ਹਦੇ ਰਹੇ ਸੀਗੇ।
ਆਪ ਬੰਨ੍ਹਦੇ ਰਹੇ ਜਾ ਕੇ।
ਹੂੰ।
ਜਿੱਥੋਂ ਤੁਸੀਂ ਬੰਨ੍ਹਦੇ ਰਹੇ ਉੱਥੋਂ ਤੇ ਟੁੱਟੀ ਨਹੀਂ, ਪਰ ਦੂਜੇ ਥਾਂ ਤੋਂ ਟੁੱਟ ਗਈ। ਉਹ ਦੋ ਤਿੰਨ ਸਾਲ ਕ- ਕਿੱਲਿਆਂ ਦਾ ਜਿਹੜਾ ਉਹ ਪਾੜ ਪੈ ਗਿਆ। ਤੜਕੇ ਪੰਜ ਕੁ ਵਜੇ ਪਾਣੀ ਆਇਆ ਵਾ।
ਤੇ ਫਿਰ ਤੁਸੀਂ ਅਹ, ਤੁਹਾਡੇ ਤੇ ਚੁਬਾਰਾ ਵੀ ਸੀਗਾ, ਸਮਾਨ ਉੱਪਰ ਚੜਨ ਦਾ ਵੀ ਟਾਈਮ ਨਹੀਂ ਲੱਗਾ।
ਫਿਰ ਇਹ ਰਾਤ ਤੁਸੀਂ ਤੇ ਰਹੇ ਨਾ, ਆਂਦੇ ਬੰਨ ਵੱਜ ਜਾਣਾ ਵਾ, ਤੇ ਫਿਰ ਨਹੀਂ ਵੱਜਾ ਜਦੋਂ, ਫਿਰ ਜ਼ਿਆਦਾ ਹੀ ਜ਼ੋਰ ਹੋਇਆ ਨਾ, ਜਦੋਂ ਟੁੱਟ ਗਈ ਤੁਸੀਂ ਫਿਰ ਭੱਜੇ ਸਾਰੇ, ਸਾਰੇ ਪਿੰਡ 'ਚ ਰੌਲਾ ਪਾਇਆ, ਨਾਲੇ ਉਦਾਂ ਆਪ ਭੱਜੇ ਘਰ ਨੂੰ। ਆਪਣੀ ਮਸਾਂ ਜਾਨ ਹੀ ਬਚਾਈ ਅਸੀਂ ਆਪਣੀ ਵੀਰ ਜੀ, ਜਾਨ ਬਚਾ ਕੇ ਭੱਜਣ ਵਾਲੀ ਗੱਲ। ਗੱਡੀ ਸਾਡੇ ਕੋਲ ਚੱਲ ਹੈਗੀ ਸੀ, ਉਹਦੇ ਤੇ ਅਸੀਂ ਆਪਣੇ ਬੱਚੇ ਲੱਦ ਕੇ ਤੇ ਆਪਣੇ ਮਹਾਂ ਬਾਬੇ ਬੁੱਢੇ ਸਾਹਿਬ ਸਮਾਧ ਗਏ। ਬਸ ਇੰਨਾ ਸ਼ੁਕਰ ਹੈ ਜਿਹੜੀ ਜਾਨ ਹੀ ਆਪਣੀ ਬਚਾਈ ਮਾਂ।
ਕੱਪੜੇ ਲੀੜੇ ਸਾਰਾ ਕੁਝ ਤਬਾਹ ਹੋ ਗਿਆ ਤੁਹਾਡਾ ਤਾਂ।
ਸਾਰਾ ਕੁਝ, ਕੋਈ ਸੂਈ ਜਿੰਨੀ ਚੀਜ਼ ਨਹੀਂ ਚੁੱਕੀ ਗਈ ਕਿ ਇੰਨਾ ਕਿ ਆਪਾਂ ਆਪਣੀ ਜਾਨ ਹੀ ਬਚੀ ਜਿਹੜੀ ਇਹਨੇ, ਚਲੋ ਇਹੋ ਹੀ ਜਾਨ ਹੈ ਤੇ ਚਲੋ ਆਪਣਾ ਸਮਾਨ ਤੇ ਚਲੋ
ਮੈਂ ਦੇਖਿਆ ਉਹ ਛੋਟੇ ਛੋਟੇ ਬੂਟ ਤੁਹਾਡੇ ਬੱਚਿਆਂ ਦੇ ਬਾਹਰ ਉਹ ਖਰਾਬ ਹੋਏ ਹੋਏ।
ਸਾਰਾ ਕੁਝ ਬਾਹਰ, ਕੋਈ ਸੂਈ ਜਿੰਨੀ ਚੀਜ਼ ਨਹੀਂ ਚੁੱਕੀ
ਹਾਂਜੀ, ਸਭ ਕੁ ਅਸੀਂ ਇਹਨਾਂ ਬੱਚਿਆਂ ਦੇ ਬੂਟ ਜਿਹੜੇ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਦੇ ਸਾਰੀਆਂ ਨਿਸ਼ਾਨੀਆਂ ਸਾਂਭੀਆਂ ਹੋਈਆਂ ਸੀ, ਜਿਹੜੀਆਂ ਅੱਜ ਰੁੱਲ ਗਈਆਂ, ਸਭ ਕੁਛ ਕੁਛ ਨਹੀਂ ਬਚਿਆ ਹੈਗਾ।
ਨਹੀਂ ਨਹੀਂ ਸਾਰੇ ਨਿੱਕਾ ਮੋਟਾ ਨਿੱਕਾ ਮੋਟਾ ਸਭ ਕੁਝ।
ਇਹਨਾਂ ਦੇ ਇੱਕ ਮਹੀਨੇ ਤੋਂ ਲੈ ਕੇ ਇੱਕ ਸ- ਹੁਣ ਤੱਕ ਦੇ ਦਸ ਸਾਲ ਦੀ ਹੋ ਗਈ, ਸਾਰੇ ਕੱਪੜੇ ਹੀ ਸਾਂਭ ਸਾਂਭ ਰੱਖਦੇ ਸੀ। ਕਿਵੇਂ ਵੱਡੇ ਹੋਣਗੇ, ਇਹਨਾਂ ਨੂੰ ਵਿਖਾਵਾਂਗੇ।
ਪਰ ਰੱਬ ਨੇ ਇਹੋ ਜਿਹੀ ਮਾਰ ਮਾਰੀ ਕਿ ਹੁਣ ਅਸੀਂ ਉੱਠਣ ਜੋਗੇ ਨਹੀਂ ਰਹਿ ਗਏ।
ਪੈਲੀਆਂ ਵੀ ਪੈਲੀਆਂ ਵੀ ਖਰਾਬ ਹੋ।
ਆਪਣੀ ਪੈਲੀ ਦੀ ਵੀ ਸਭ ਕੋਈ ਠੇਕੇ ਤੇ ਲਈਆਂ ਵੀ, ਉਹ ਠੇਕਾ ਪਹਿਲਾਂ ਦੇ ਦਿੱਤਾ ਵਾ, ਉਹਦੀ ਵੀ ਦਵਾਈ, ਆਪਣੇ ਘਰ ਵਾਲੀ ਜਿਹੜੀ ਉਹਦੀ ਵੀ ਦਵਾਈ, ਕੋਈ ਨਹੀਂ ਬਚਿਆ ਵੀਰ ਜੀ, ਕੋਈ ਚੀਜ਼ ਨਹੀਂ ਬਚੀ ਸਾਨੂੰ, ਕੋਈ ਦੀਦਾ ਹੀ ਨਹੀਂ ਗਾੜੀ ਤੇ। ਉੱਥੇ ਰੋ ਰਾ ਕੇ ਇੱਥੋਂ ਹੀ ਰੋ ਰਾ ਕੇ ਚਲ ਜਾਂਦੇ, ਭਾਵੇਂ ਘਰ ਰਹਿਣ ਵਾਸਤੇ ਵੀ ਨਹੀਂ ਜਗ੍ਹਾ ਹੈਗੀ ਹੁਣ ਤੇ। ਵੀ ਘਰ ਆ ਜਾਣਾ ਇੱਕ ਤਾਂ ਹੁੰਦਾ ਨਾ ਸਫਾਈ ਕਰ ਲਾਂਗੇ ਤੇ ਘਰ ਰਵਾਂਗੇ, ਉਹ ਸਾਰਾ ਹੀ ਪਾਟਾ ਘਰ ਸਾਰੇ ਬਣੇ ਹੋਏ। ਕੋਈ ਇੱਥੇ ਰਹਿਣ ਦੀ ਉਮੀਦ ਵੀ ਹੈ ਨਹੀਂ। ਥੱਲੇ ਜਿਹੜਾ ਵਾ ਜੇ ਪੈਰ ਜਿੱਥੇ ਰੱਖੀ ਉੱਥੇ ਪੈਰ ਖੁੱਭ ਜਾਂਦਾ, ਕੋਈ ਰਹਿਣ ਦੀ ਉਮੀਦ ਹੀ ਹੈ ਨਹੀਂ ਇੱਥੇ ਮਾਸਾ ਜਿੰਨੀ ਵੀ। ਘਰ ਹੀ ਬਰਬਾਦ ਹੋ ਗਿਆ, ਐਡਾ ਸੋਹਣਾ ਇੰਨੀ ਰੀਝਾਂ ਨਾਲ ਬਣਾਇਆ ਸੀ ਸਾਡੇ ਸੱਸ ਸਹੁਰੇ ਨੇ ਕਿਤੇ ਇੰਨੀਆਂ ਮਿਹਨਤਾਂ ਕਰ ਕਰਕੇ ਮਜ਼ਦੂਰੀਆਂ, ਕੁਛ ਨਹੀਂ ਬਚਿਆ ਵੀਰ ਜੀ, ਕੁਛ।
ਇਹ ਘਰ ਤੁਸੀਂ ਦੇਖੋ, ਇਹਦਾ ਕੋਨਾ ਕੋਨਾ ਜਿਹੜਾ ਹੈ ਨਾ ਆਪ ਮੁਹਾਰੇ ਬੋਲਦਾ ਪਿਆ, ਕਿਉਂਕਿ ਮਿਹਨਤ ਦੇ ਨਾਲ ਬਣਾਏ ਹੋਏ ਘਰ ਆ ਹੁਣ ਨੀਆਂ ਦੇ ਵਿੱਚ ਤਰੇੜਾਂ ਤੱਕ ਆ ਗਈਆਂ, ਆਸੇ-ਪਾਸੇ ਪੈਰ ਰੱਖਣ ਨੂੰ ਵੀ ਡਰ ਲੱਗਦਾ। ਔਰ ਇਹ ਮਾਛੀਵਾੜਾ ਪਿੰਡ ਹੈ। ਤੁਸੀਂ ਮਦਦਾਂ ਤਾਂ ਆਪਾਂ ਸਾਰੇ ਕਰਦੇ ਹਾਂ, ਪਰ ਇਦਾਂ ਦੇ ਲੋਕਾਂ ਦੇ ਮੁੜ ਵਸੇਬਿਆਂ ਦੇ ਲਈ ਮਦਦ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਨੁਕਸਾਨ ਤੋਂ ਬਾਅਦ ਹੁਣ ਵਸਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਹਿਲਾਂ ਬਹੁਤ ਸਾਰੇ ਮਦਦ ਲਈ ਅੱਗੇ ਆ ਰਹੇ ਸੀਗੇ। ਆ ਦੂਸਰਾ ਕਮਰਾ ਹੈ, ਡਰਾਇੰਗ ਰੂਮ ਕਿੰਨਾ ਸੋਹਣਾ ਸਜਾਇਆ ਸੀ, ਪਰ ਇੱਥੇ ਬੈੱਡ ਤੁਸੀਂ ਦੇਖੋ, ਬੈੱਡ ਤੱਕ ਪਾੜ ਗਏ, ਪਾਣੀ ਭਰ ਗਿਆ। ਕੱਲੀ ਕੱਲੀ ਚੀਜ਼ ਲੈਣੀ, ਚਾਹੇ ਉਹ ਕਿੱਦਾਂ ਵੀ ਤਕੜਾ ਹੋਵੇ ਨਾ, ਬਹੁਤ ਔਖੀ ਹੋ ਜਾਂਦੀ ਆ, ਪਰ ਜਿਨ੍ਹਾਂ ਦਾ ਸਾਰਾ ਹੀ ਲੁੱਟਿਆ ਜਾਵੇ ਉਹਨਾਂ ਦੀਆਂ ਇਹ ਚੀਜ਼ਾਂ ਕਿਵੇਂ ਲੈ ਜਾਣਗੇ? ਮੈਂ ਆਫ the record ਵੀ ਇਹਨਾਂ ਨਾਲ ਗੱਲ ਕਰਦਾ ਸੀਗਾ ਵੀ ਘਰ ਦਾ ਇੱਕ ਛੋਟਾ ਜਿਹੀ ਛੋਟੀ ਜਿਹੀ ਚੀਜ਼ ਦੇ ਲਈ ਵੀ ਨਾ ਜੇਕਰ ਗਵਾਚ ਜਾਵੇ ਤੇ ਔਰਤਾਂ ਬਹੁਤ ਕੁਝ ਕਰਦੀਆਂ। ਤੁਸੀਂ ਦੇਖੋ, ਨਾ ਪਾਉਣ ਵਾਲੇ ਕੱਪੜੇ ਬਚੇ ਤੇ ਨਾ ਹੀ ਸਰਦੀਆਂ ਅੱਗੋਂ ਆਉਣੀਆਂ ਤੇ ਉਹਨਾਂ ਦੇ ਕੱਪੜੇ ਬਚੇ, ਨਾ ਛੱਤਾਂ ਤੇ ਨਾ ਹੀ ਥੱਲੇ ਫਰਸ਼ਾਂ ਦਾ ਹਾਲ ਹੈ। ਫਿਲਹਾਲ ਇਹ ਤਸਵੀਰ ਤੁਹਾਨੂੰ ਇਹਨਾਂ ਦੇ ਹਰੇਕ ਪਿੰਡ ਦੀ ਮਿਲੇਗੀ ਕਿ ਜਿੱਥੇ ਸਭ ਕੁਝ ਇਦਾਂ ਦਾ ਆ। ਸਾਡਾ ਮਕਸਦ ਸਿਰਫ ਇੰਨਾ ਆ ਵੀ ਤੁਹਾਨੂੰ ਹਰ ਘਰ ਬਕਾਇਦਾ ਨਾਮ ਲੈ ਕੇ ਐਡਰੈਸ ਉੱਤੇ ਲਿਖ ਕੇ ਦੱਸਾਂਗੇ। ਜੇ ਤੁਸੀਂ ਮਦਦ ਕਰਨੀ ਹੈ ਤਾਂ ਜ਼ਰੂਰ ਕਰਿਓ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਰਿੰਕੂ ਦੇ ਨਾਲ ਮਾਛੀਵਾੜਾ ਪਿੰਡ ਤੋਂ।